ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Vicky Malik ਨੇ ਬਟਾਲਾ ਤੋਂ। ਦਰਸ਼ਨ ਕਰਦੇ ਪਏ ਹੋ ਤੁਸੀਂ Achaleshwar dham ਅਚਲ ਸਾਹਿਬ ਬਟਾਲਾ ਦੇ, ਜੋ ਕਿ ਬਹੁਤ ਹੀ ਪੁਰਾਤਨ ਤੇ ਇਤਿਹਾਸਕ ਸ਼ਿਵ ਮੰਦਿਰ ਹੈ। ਸ਼ਿਵ ਮੰਦਿਰ ਦੇ ਨਾਲ ਨਾਲ ਸ਼ੰਕਰ ਭਗਵਾਨ ਜੀ ਦੇ ਪੁੱਤਰ ਕਾਰਤਿਕੇ ਜੀ ਦਾ ਵੀ ਇਹ ਮੰਦਿਰ ਹੈ ਤੇ ਕਾਰਤਿਕੇ ਜੀ ਦੇ ਇਸ ਮੰਦਿਰ ਦੇ ਨਾਂ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਪ੍ਰਸਿੱਧ ਇਹ ਮੰਦਿਰ ਹੈ। ਤਾਂ ਦੱਸ ਦਈਏ ਕਿ ਸਾਵਣ ਦੇ ਪਹਿਲੇ ਸੋਮਵਾਰ ਇਤਿਹਾਸਕ ਤੇ ਪੁਰਾਤਨ ਸ੍ਰੀ Achaleshwar dham ਵਿਖੇ ਸੰਗਤਾਂ ਦਾ ਜਨ ਸੈਲਾਬ ਉਮੜ ਆਇਆ। ਅੰਮ੍ਰਿਤ ਵੇਲੇ ਤੋਂ ਹੀ ਸੰਗਤਾਂ ਦੂਰ ਦਰੇਡਿਓਂ ਸ੍ਰੀ Achaleshwar dham ਵਿਖੇ ਪੁਰਾਤਨ ਤੇ ਇਤਿਹਾਸਕ ਸ਼ਿਵ ਮੰਦਿਰ 'ਚ ਨਤਮਸਤਕ ਹੋਈਆਂ। ਪੁਰਾਤਨ ਸ਼ਿਵ ਮੰਦਿਰ ਦੇ ਪੁਜਾਰੀ ਅਲਾਪ ਰਤਨ ਅ, ਜੀ ਨੇ ਦੱਸਿਆ ਕਿ ਇਸ ਵਾਰ ਸਾਵਣ ਦੇ ਚਾਰ ਸੋਮਵਾਰ ਆ ਰਹੇ ਹਨ। ਉਹਨਾਂ ਦੱਸਿਆ ਕਿ ਸੋਮਵਾਰ ਨੂੰ ਵਰਤ ਰੱਖਣ ਦਾ ਵੱਡਾ ਫਲ ਹੈ। ਇਸ ਮੌਕੇ ਦੂਰ ਦਰੇਡਿਓਂ ਆਏ ਸ਼ਰਧਾਲੂਆਂ ਨੇ ਵੀ ਆਪਣੀ ਸ਼ਰਧਾ ਦਾ ਪ੍ਰਗਟਾਵਾ ਕੀਤਾ। ਤੁਹਾਨੂੰ ਦੱਸ ਦਈਏ ਕਿ ਪਹਿਲਾ ਸੋਮਵਾਰ ਸ਼ੁਰੂ ਹੋ ਚੁੱਕਾ ਹੈ ਸਾਵਣ ਦਾ ਤੇ ਸਾਵਣ ਦੇ ਸੋਮਵਾਰ ਦੀ ਜਿਹੜੀ ਇਹ ਬਹੁਤ ਜ਼ਿਆਦਾ ਮਹੱਤਤਾ ਹੈ ਸਾਡੇ ਸਨਾਤਨ ਧਰਮ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਸਨਾਤਨ ਤੇ ਹਿੰਦੂਤਵ ਦੇ ਵਿੱਚ ਇਸ ਸੋਮਵਾਰ ਦੀ ਬਹੁਤ ਜ਼ਿਆਦਾ ਮਹੱਤਤਾ ਹੈ ਤੇ ਸਾਵਣ ਦੇ ਸੋਮਵਾਰ ਖਾਸ ਕਰਕੇ ਬਹੁਤ ਸਾਰੀਆਂ ਸੰਗਤਾਂ ਦੂਰ ਦਰੇਡਿਓ ਜਿਹੜਾ ਆ ਸ਼ੰਕਰ ਭਗਵਾਨ ਦੇ ਮੰਦਰਾਂ ਦੇ ਵਿੱਚ ਪਹੁੰਚ ਕੇ ਜਿਹੜੀਆਂ ਨੇ ਨਤਮਸਤਕ ਹੁੰਦੀਆਂ ਨੇ, ਹਾਜ਼ਰੀ ਲਵਾਉਂਦੀਆਂ ਨੇ ਤੇ ਸ਼ੰਕਰ ਭਗਵਾਨ ਜੀ ਦੇ ਅੱਗੇ ਆਪਣੀ ਹਾਜ਼ਰੀ ਲਵਾ ਕੇ ਆਪਣੇ ਮਨ ਦੀ ਜਿਹੜੀ ਇਹ ਚਿੰਤਾ ਵਿਅਕਤ ਕਰਦੀਆਂ ਨੇ ਤੇ ਆਪਣੀਆਂ ਚਿੰਤਾਵਾਂ ਨੂੰ ਦੂਰ ਕਰਦੀਆਂ ਨੇ। ਤਾਂ ਦੱਸ ਦਈਏ ਕਿ ਸ਼ੰਕਰ ਭਗਵਾਨ ਜੀ ਦੇ ਮੰਦਿਰ ਦੇ ਵਿੱਚ ਜਿਹੜਾ ਆ ਬਹੁਤ ਸਾਰੀਆਂ ਸੰਗਤਾਂ ਪੁੱਜ ਕੇ ਸੰਗਤਾਂ ਨੇ ਲਿਆ ਆਸ਼ੀਰਵਾਦ। ਤੁਸੀਂ ਦੇਖਦੇ ਪਏ ਹੋ Achaleshwar dham ਤੋਂ ਬਟਾਲਾ ਤੋਂ ਇਹ ਤਸਵੀਰਾਂ, ਜਿੱਥੇ ਕਿ ਸਵੇਰੇ ਸਵੇਰੇ ਹੀ ਸਾਡੇ ਪੱਤਰਕਾਰ Vicky Malik ਹੋਰੀ ਪਹੁੰਚਦੇ ਨੇ ਤੇ ਦੇਖਦੇ ਨੇ ਕਿ ਸੰਗਤਾਂ ਦਾ ਜਨ ਸੈਲਾਬ, ਬਹੁਤ ਜ਼ਿਆਦਾ ਸੰਗਤਾਂ ਜਿਹੜੀਆਂ ਨੇ ਦਰਬਾਰ ਦੇ ਵਿੱਚ ਪਹੁੰਚ ਕੇ ਸ਼ੰਕਰ ਭਗਵਾਨ ਜੀ ਦਾ ਆਸ਼ੀਰਵਾਦ ਲੈਂਦੀਆਂ, ਨਾਲ ਦੀ ਨਾਲ ਸ਼ੰਕਰ ਭਗਵਾਨ ਜੀ ਦੇ ਸੁਪੁੱਤਰ ਕਾਰਤਿਕੇ ਜੀ ਦਾ ਵੀ ਆਸ਼ੀਰਵਾਦ ਲੈਂਦੀਆਂ ਹੋਈਆਂ ਨਜ਼ਰ ਆਈਆਂ। ਦੋਵਾਂ ਮੰਦਰਾਂ ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਨੇ ਉਹ ਲਗਾਤਾਰ ਸ਼ੰਕਰ ਭਗਵਾਨ ਜੀ ਦੇ ਇਸ ਮੰਦਿਰ ਦੇ ਵਿੱਚ ਆ ਕੇ ਨਤਮਸਤਕ ਹੋ ਰਹੀਆਂ ਤੇ ਸ਼ੰਕਰ ਭਗਵਾਨ ਜੀ ਦਾ ਆਸ਼ੀਰਵਾਦ ਲੈ ਰਹੀਆਂ ਨੇ। ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਨੇ ਲਗਾਤਾਰ ਦਰਸ਼ਨ ਕਰਦੀਆਂ ਹੋਈਆਂ ਤੁਸੀਂ ਦੇਖਦੇ ਪਏ ਹੋ ਆਪਣੀ ਸਕਰੀਨ ਦੇ ਉੱਤੇ। DPC Punjabi ਤੁਹਾਨੂੰ ਇਹ ਤਸਵੀਰਾਂ ਮੁਹੱਈਆ ਕਰਾ ਰਿਹਾ ਆ।
ਸਾਡੇ ਪੱਤਰਕਾਰ Vicky Malik ਦਾ ਬਹੁਤ ਵੱਡਾ ਉਪਰਾਲਾ ਕਿ ਸਵੇਰੇ ਸਵੇਰੇ ਉੱਠ ਕੇ ਉਹਨਾਂ ਨੇ ਸ਼ੰਕਰ ਭਗਵਾਨ ਜੀ ਦੇ ਮੰਦਿਰ ਜਾ ਕੇ ਹਾਜ਼ਰੀ ਲਵਾਈ, ਨਾਲ ਦੀ ਨਾਲ ਸੰਗਤਾਂ ਦੇ ਰੂਬਰੂ ਹੋਏ ਤੇ ਸੰਗਤਾਂ ਦੇ ਦਰਸ਼ਨ ਕਰਵਾਏ, ਧੰਨ ਦਰਸ਼ਨ ਕਰਵਾਏ, ਤਾਂ ਕਿ ਤੁਸੀਂ ਦਰਸ਼ਨ ਕਰਕੇ ਘਰ ਬੈਠੇ ਜਿਹੜੇ ਆ ਆਪਣੇ ਸੋਮਵਾਰ ਦਾ ਜਿਹੜਾ ਆ ਲਾਭ ਲੈ ਸਕੋ। ਬਹੁਤ ਸਾਰੀਆਂ ਸੰਗਤਾਂ ਨੇੜੇ ਨੇੜੇ ਦੇ ਸ਼ੰਕਰ ਭਗਵਾਨ ਦੇ ਮੰਦਿਰ ਜਾ ਕੇ ਦਰਸ਼ਨ ਕਰਦੀਆਂ ਨੇ, ਪਰ ਜਿਹੜੇ ਇਤਿਹਾਸਕ ਮੰਦਿਰ ਨੇ ਉੱਥੇ ਤਾਂ ਸੰਗਤਾਂ ਬਹੁਤ ਦੂਰੋਂ ਦੂਰੋਂ ਵੀ ਆ ਕੇ ਦਰਸ਼ਨ ਕਰਦੀਆਂ ਨੇ।
पंडित जी, आपका नाम क्या है?
आ, मेरा नाम नवरत्न है। मैं अचलेश्वर महादेव जो शिव मंदिर है वहाँ पर पुजारी हूँ।
ਪੰਡਿਤ ਜੀ, ਇਹ ਜਿਹੜਾ ਅੱਜ ਸਾਵਣ ਦਾ ਮਹੀਨੇ ਤੇ ਸੋਮਵਾਰ ਹੈ, ਇਹਦੇ ਬਾਰੇ ਦੱਸ ਦਿਓ ਵੀ ਕੀ ਮਹੱਤਵ ਹੈ।
सावन के महीने में देखो आज से सावन शुरू हुआ है, पहला सोमवार है, चार सोमवार इस बार आएंगे। और इनमें से देखो ऐसा है कि जो भक्त इनका व्रत करना चाहते हैं भगवान भोलेनाथ का, तो वो जो है एक तो सुबह जल्दी उठ कर चढ़ाए और उसके बाद में एक समय भोजन करना है। बाकी दिन में अगर किसी को भूख लगती है तो किसी का शरीर काम नहीं करता तो वो फल आहार कर सकता है, दूध पी सकता है, ड्राई फ्रूट ले सकता है। लेकिन दिन में एक दो बजे के बाद में लेकर के छः सात बजे से पहले पहले एक बार भोजन करना है। सावन के महीने में जो चार व्रत आते हैं, अगर ये चार व्रत कर लेते हैं तो पूरे सा, पूरे साल का जो व्रतों का जो है फल इसका चार व्रतों में ही मिल जाता है। सोलह सोमवार से भी जो है ये व्रत सोलह सोमवार के बरोबर जो है शक्ति रखते हैं। और अगर आप इन चार व्रतों को कर लेते हैं तो पूरे साल में इन चार व्रतों का ही फल आपको पूरे साल मिलता रहता है।
ਠੀਕ ਹੈ ਮੈਡਮ।
है ना कॉन्फिडेंस।
ਨਾਮ?
मेरा संध्या।
मैडम, कहाँ से आए आप?
अमृतसर से आए हैं।
मैडम, कैसा लगा आज बटाला में शिव मंदिर में आए आप?
बहुत अच्छा लगता है, सुबह सुबह उठ के यहाँ आते हैं हम लोग तो बहुत अच्छा लगता है हमें। हम हर साल सावन के महीने में मंडे मंडे आते हैं, हमें अच्छा लगता है यहाँ आके।
मैडम, कितने बजे चले थे आप सुबह को?
हम सुबह साढ़े चार बजे।
कैसा लगा फिर बटाला में आके इस ऐतिहासिक मंदिर को देखकर?
बहुत अच्छा फील होता है, मतलब आके शांति मिलती है,
एक सुकून मिलता है, एक शांति मिलती है, बहुत अच्छी प्लेजेंट फीलिंग आती है यहाँ पे आके, एक मेंटल पीस मिलता है यहाँ पे आके।
कार्तिक स्वामी ਦਾ ਮੰਦਿਰ ਇੱਕੋ ਹੀ ਹੈ ਇਹ ਹੈਗਾ ਬਟਾਲੇ ਦੇ ਵਿੱਚ।
हाँ जी, हाँ जी, ये और हमारी भी नॉलेज में ये एक ही कार्तिकेय जी का एक ही टेम्पल है जो बटाला में है, तो
इसलिए हम सब आते हैं यहाँ।
सब आते हैं हम।
ਮੈਂ ਅਸ਼ਵਨੀ ਮਹਾਜਨ, ਅਚਲੇਸ਼ਵਰ ਟਰਸਟੀ। ਇਹ Achaleshwar dham ਦੇ ਵਿੱਚ ਸਾਵਣ ਮਾਸ ਦਾ ਇਹ ਉਤਸਵ ਮਨਾਇਆ ਜਾ ਰਿਹਾ। ਇੱਥੇ ਬੜੇ ਬੜੇ ਵੱਡੇ ਮਹਾਤਮਾ ਸੰਤ ਇਹ ਇੱਥੇ ਆਉਂਦੇ ਨੇ, ਆਪਣਾ ਪ੍ਰਵਚਨ ਤੇ ਸਤਸੰਗ ਕਰਦੇ ਨੇ। ਇਹ ਆ ਕੇ Achaleshwar dham ਦੇ ਵਿੱਚ ਬਹੁਤ ਮਹਿਮਾ ਹੈ ਸ਼੍ਰੀ ਕਾਰਤਿਕ ਸਵਾਮੀ ਜੀ ਦੀ, ਇਹ ਭੋਲੇਨਾਥ ਦੀ ਕਿਰਪਾ।
ਪ੍ਰੋਗਰਾਮ ਵੀ ਰੱਖੇ ਜਾਂਦੇ ਸਾਵਣ ਦੇ ਮਹੀਨੇ ਦੇ ਸੋਮਵਾਰ, ਉਹਦੇ ਬਾਰੇ ਦੱਸ ਦਿਓ।
ਹਾਂਜੀ ਹਾਂਜੀ। ਇਹ ਸਾਵਣ ਦੇ ਮਾਸ ਦੇ ਚਾਰ ਸੋਮਵਾਰ ਨੇ, ਚਾਰੇ ਆ ਰਹੇ ਨੇ। ਕਥਾਵਾਚਕ ਜਿਹੜੇ ਨੇ ਉਹ ਆ ਰਹੇ ਨੇ, ਉਹ ਆਪਣੀ ਆਪਣੀ ਕਥਾ ਕਰਦੇ ਨੇ ਤੇ ਹਰ ਸੋਮਵਾਰ ਦੀ ਇਹ ਮਹਿਮਾ ਹੈ।
ਇਸ ਮੰਦਰ ਦਾ ਕੀ ਮਹੱਤਵ ਹੈ? ਰਾਤ ਦੋ ਵਜੇ ਜਦੋਂ ਲੋਕ ਇੱਥੇ ਪਹੁੰਚਦੇ ਆ, ਕਿੰਨੀ ਕੁ ਰੌਣਕ ਹੁੰਦੀ ਤੇ ਸੋਮਵਾਰ ਦੀ ਕੀ ਮਹੱਤਵਤਾ?
ਸ਼੍ਰੀ Achaleshwar dham, ਜਿੱਥੇ ਕਿ ਤੁਸੀਂ ਸਾਰੀ ਟੀਮ ਨਾਲ ਇੱਥੇ ਪਹੁੰਚੇ ਹੋ। ਪਹਿਲਾਂ ਤਾਂ ਮੈਂ ਤੁਹਾਡੇ ਪ੍ਰੈਸ ਦੇ ਸਾਥੀਆਂ ਦਾ ਔਰ ਤੁਹਾਡਾ Achaleshwar dham ਆਉਣ ਤੇ ਬਹੁਤ ਬਹੁਤ ਧੰਨਵਾਦੀ ਹਾਂ। ਔਰ ਇਸ ਭਗਵਾਨ ਕਾਰਤਿਕ ਸਵਾਮੀ ਦਾ ਇਹ ਸਥਾਨ ਜਿਹੜਾ ਕਿ ਸਾਰੀ ਦੁਨੀਆ ਦੇ ਵਿੱਚ Achaleshwar dham ਦੇ ਨਾਂ ਤੇ ਜਾਣਿਆ ਜਾਂਦਾ ਹੈ, ਇਸ ਦੀ ਜਿਹੜੀ ਪੁਰਾਤਨ ਜੋ ਕਥਾ ਹੈ, ਜਿਹੜਾ ਕਿ ਇਤਿਹਾਸ ਹੈ, ਔਰ ਸਾਰੀ ਦੁਨੀਆ ਜਾਣਦੀ ਹੈ। ਔਰ ਮੈਂ ਤੁਹਾਡੇ ਚੈਨਲਾਂ ਰਾਹੀਂ ਸਾਰੀ ਦੁਨੀਆ ਨੂੰ ਦੇਸ਼ ਵਿਦੇਸ਼ ਵਿੱਚ ਇਹ ਗੱਲ ਪਹੁੰਚਾਉਣਾ ਚਾਹੁੰਦਾ ਕਿ ਭਗਵਾਨ ਸ਼ੰਕਰ ਨੇ ਜਿਹੜੇ ਜਿਹਨਾਂ ਦੇ ਦੋ ਪੁੱਤਰ ਹੋਏ ਹਨ, ਭਗਵਾਨ ਕਾਰਤਿਕ ਸਵਾਮੀ ਤੇ ਗਣੇਸ਼ ਜੀ, ਉਹਨਾਂ ਨੇ ਜਦੋਂ ਪਹਿਲੇ ਪੂਜਨ ਦਾ ਅਧਿਕਾਰ ਜਿਹੜਾ ਇਸ ਸ੍ਰਿਸ਼ਟੀ ਦੇ ਵਿੱਚ ਦੇਣਾ ਸੀ ਦੋਵਾਂ ਪੁੱਤਰਾਂ 'ਚ, ਉਹਨਾਂ ਨੇ ਇੱਕ ਸ਼ਰਤ ਰੱਖੀ ਸੀ ਵੀ ਜਿਹੜਾ ਸਾਰੀ ਸ੍ਰਿਸ਼ਟੀ ਦਾ ਚੱਕਰ ਲਾ ਕੇ ਪਹਿਲਾਂ ਆਊਗਾ ਉਹਨੂੰ ਵੀ ਪ੍ਰਥਮ ਪੂਜਨ ਦਾ ਅਧਿਕਾਰ ਦਿੱਤਾ ਜਾਏ। ਔਰ ਇਸ ਗੱਲ ਨੂੰ ਸੁਣਦੇ ਹੋਏ ਭਗਵਾਨ ਕਾਰਤਿਕ ਸਵਾਮੀ ਆਪਣੀ ਮੋਰ ਦੀ ਸਵਾਰੀ ਤੇ ਚੱਲ ਚੱਲ ਪਏ। ਔਰ ਜਦੋਂ ਕੈਲਾਸ਼ ਦੇ ਵਿੱਚ ਗਣੇਸ਼ ਜੀ, ਜਿਹਨਾਂ ਦੀ ਸਵਾਰੀ ਮੂਸੇ ਦੀ ਸੀ, ਉਹ ਚੱਲਣ ਲੱਗੇ ਤੇ ਨਾਰਦ ਜੀ ਨੇ ਕਿਹਾ ਵੀ ਸਾਰੀ ਸ੍ਰਿਸ਼ਟੀ ਦੇ ਮਾਲਕ ਜਿਹੜੇ ਨੇ ਭਗਵਾਨ ਭੋਲੇਨਾਥ ਹੈ, ਇਹਨਾਂ ਦਾ ਹੀ ਚੱਕਰ ਲਾ ਲਓ ਤੇ ਤੁਹਾਨੂੰ ਸਾਰੀ ਸ੍ਰਿਸ਼ਟੀ ਦੇ ਵਿੱਚ ਪ੍ਰਥਮ ਪੂਜਨ ਦਾ ਅਧਿਕਾਰ ਮਿਲ ਜਾਏਗਾ। ਜਦੋਂ ਭਗਵਾਨ ਗਣੇਸ਼ ਜੀ ਨੇ ਆਪਣੇ ਪਿਤਾ ਦਾ ਚੱਕਰ ਲਗਾਇਆ ਔਰ ਉਹਨਾਂ ਨੂੰ ਪ੍ਰਥਮ ਪੂਜਨ ਦਾ ਅਧਿਕਾਰ ਜਿਹੜਾ ਦੇਵੀ ਦੇਵਤਿਆਂ ਨੇ ਔਰ ਸ਼ੰਕਰ ਭਗਵਾਨ ਨੇ ਉਹਨਾਂ ਨੂੰ ਦੇ ਦਿੱਤਾ। ਜਦੋਂ ਕਿ ਕਾਰਤਿਕ ਸਵਾਮੀ ਇਸ ਸਥਾਨ ਤੇ, ਜਿਸ ਸਥਾਨ ਤੇ ਤੁਸੀਂ ਅੱਜ ਵਿਰਾਜਮਾਨ ਹੋ, ਮੇਰੇ ਨਾਲ ਆਏ ਹੋ, ਇੱਥੇ ਵਿਸ਼ਰਾਮ ਕਰ ਰਹੇ ਸੀ, ਜਦੋਂ ਕਿ ਨਾਰਦ ਜੀ ਨੇ ਆ ਕੇ ਉਹਨਾਂ ਨੂੰ ਦੱਸਿਆ ਕਿ ਪ੍ਰਥਮ ਪੂਜਨ ਦਾ ਅਧਿਕਾਰ ਜਿਹੜਾ ਉਹ ਗਣੇਸ਼ ਜੀ ਨੂੰ ਮਿਲ ਗਿਆ। ਭਗਵਾਨ ਕਾਰਤਿਕ ਸਵਾਮੀ ਇੱਥੇ ਰੁਸ਼ਟ ਹੋ ਗਏ ਔਰ ਦੀਪਾਵਲੀ ਤੋਂ ਅੱਠ ਦਿਨ ਬਾਅਦ ਸਾਰੇ ਤੇਤੀ ਕੋਟੀ ਦੇਵਤਾ ਉਹਨਾਂ ਨੂੰ ਮਨਾਉਣ ਵਾਸਤੇ ਇਸ ਜਗ੍ਹਾ ਦੇ ਉੱਤੇ ਆਏ, ਜਦ ਕਿ Achaleshwar dham ਦੇ ਵਿੱਚ ਉਹ ਅਚਲ ਹੋ ਗਏ। ਉਹਨਾਂ ਨੇ ਕਿਹਾ ਵੀ ਮੈਂ ਇੱਥੇ ਹੀ ਰਹਿਣਾ, ਮੈਂ ਹੁਣ ਕੈਲਾਸ਼ ਨਹੀਂ ਜਾਣਾ। ਔਰ ਬਹੁਤ ਇਤਿਹਾਸਿਕ ਮੇਲਾ ਜਿਹੜਾ ਸਦੀਆਂ ਤੋਂ ਨੌਵੀਂ ਦਸਵੀਂ ਦਾ ਲੱਗਦਾ ਹੈ ਔਰ ਸਾਵਣ ਦਾ ਜਿਹੜਾ ਕਿ ਅੱਜ ਪਹਿਲਾ ਸੋਮਵਾਰ ਹੈ ਸੰਗਰਾਂਦ ਦਾ, ਉਹ ਲੋਕੀ ਬਹੁਤ ਸ਼ਰਧਾ ਨਾਲ ਮਨਾਉਂਦੇ ਹਨ। ਲੋਕੀ ਸ਼ਹਿਰ ਇੱਥੋਂ ਛੇ ਕਿਲੋਮੀਟਰ ਹੈ, ਪੈਦਲ ਚੱਲ ਕੇ ਨੰਗੇ ਪਾਂਵ ਡੰਡਵਤ ਕਰਕੇ ਆਉਂਦੇ ਔਰ ਬੱਚੇ ਚਾਲੀ ਦਿਨ ਕੰਟੀਨਿਊ ਇੱਥੇ ਸ਼ਿਵਾਲੇ 'ਚ ਆਪਣੀਆਂ ਪੂਜਾ ਔਰ ਆਪਣਾ ਜਲ ਅਭਿਸ਼ੇਕ ਕਰਦੇ ਨੇ ਔਰ ਕਈ ਲੋਕੀ ਰੁਦਰ ਅਭਿਸ਼ੇਕ ਕਰਦੇ ਨੇ। ਔਰ ਰੁਦਰ ਅਭਿਸ਼ੇਕ ਵਾਸਤੇ ਅਸੀਂ ਮੰਦਰ ਟਰਸਟ ਨੇ ਪੰਜ ਪੁਜਾਰੀ ਰੱਖੇ ਹਨ। ਜਿੰਨੇ ਵੀ ਰੁਦਰ ਅਭਿਸ਼ੇਕ ਕਰਾਉਣਾ, ਕੋਈ ਮੰਦਰ ਟਰਸਟ ਵੱਲੋਂ, ਕੋਈ ਪੁਜਾਰੀਆਂ ਵੱਲੋਂ ਕੋਈ ਚਾਰਜ ਨਹੀਂ। ਆਪਣੇ ਪਰਿਵਾਰ ਦਾ, ਆਪਣੇ ਬੱਚਿਆਂ ਦਾ ਰੁਦਰ ਅਭਿਸ਼ੇਕ ਕਰਾਓ ਔਰ ਆਪਣੀਆਂ ਮਨੋਕਾਮਨਾ ਪੂਰੀਆਂ।